ਦੋਸਤੋ, ਅਸੀਂ ਆ ਖੇਤਾਂ ਦੇ ਰਾਜੇ ਵਕੀਲ ਹੈ ਭਾਈ, ਖੇਤੀ ਬਾੜੀ ਵਾਲੇ ਵਕੀਲ। ਆਹ ਪਪੀਤੇ ਦੇਖੋ ਆਪਣੇ, ਕੁਝ ਪੱਕ ਗਏ, ਕੋਈ ਟੁੱਟ ਬਹੁਤ ਗਏ ਇਹਦੇ ਨਾਲੋਂ। ਬਹੁਤ ਸੋਹਣਾ ਸਾਈਜ਼ ਬਣਿਆ ਹੋਇਆ ਵੀ ਪਪੀਤਿਆਂ ਦਾ ਇਹਨਾਂ ਦਾ ਵੀ। ਬੂਟੇ ਨੂੰ ਫਲ ਵੀ ਅੱਛਾ ਹੈ। ਬਾਕੀ ਯਾਰ ਬੂਟੇ ਖਰਾਬ ਬਹੁਤ ਹੋ ਗਏ, ਤੁਹਾਨੂੰ ਸਹੀ ਗੱਲ ਦੱਸਾਂ। ਬਾਕੀ ਜਿਹੜੇ ਆਹ ਪਪੀਤੇ ਆ ਨਾ ਬਾਈ, ਆਹ ਜਿਹੜਾ ਇਕੱਲਾ ਹੀ ਆ ਪਪੀਤਾ, ਇਹਦਾ weight ਹੁਣ ਮੈਂ ਤੁਹਾਨੂੰ ਕਿਵੇਂ ਐਕਸਪਲੇਨ ਕਰਾਂ, ਬਹੁਤ ਭਾਰਾ ਪਪੀਤਾ ਬਾਈ, ਹੈਵੀ ਡਿਊਟੀ ਪਪੀਤਾ ਹੈ। ਹਾਂ, ਇਹਦੇ ਨਾਲ ਦੇ ਹੈਵੀ ਡਿਊਟੀ ਕਈ ਟੁੱਟ ਵੀ ਗਏ ਬਾਈ। ਸਾਰੇ ਪਰਿਵਾਰ ਨੂੰ ਰਜਾਤਾ ਸੌਂਹ ਲੱਗੇ ਇੱਕ ਪਪੀਤੇ ਨੇ। ਪਿਆਰਾ ਪਿਆਰਾ ਧਨੀਆ ਆਪਣਾ, ਪਿਆਰਾ ਪਿਆਰਾ ਧਨੀਆ ਵੀ ਇਹਦੇ ਪੈਰਾਂ 'ਚ ਹੈ ਉਧਰ ਤੱਕ। ਮੇਥੀ ਆ ਗਈ, ਪਾਲਕ ਆ ਗਿਆ ਬਾਈ, ਉਹ ਮਟਰ ਤਿਆਰ ਹੋ ਰਹੇ ਨੇ ਪਰਾਂ। ਆਹ ਬਤਾਊਂ ਦੇਸੀ ਨੇ ਬਾਈ, ਲਾਜਵਾਬ ਬਤਾਊਂ। ਹਲਦੀ ਆ ਗਈ ਬਾਈ, ਹਲਦੀ ਉਹ ਤਾਂ ਕਹੇ ਪਰਾਂ ਬੂਟੇ, ਉਹ ਅੰਬ ਤੋਂ ਪਰਾਂ ਵੀ ਆ ਅੰਬ ਆਪਣਾ ਵੱਡਾ ਜਿਹੜਾ ਅੰਬ ਖਵਾਉਂਦਾ ਹੁੰਦਾ ਸੀ। ਇਹ ਹਲਦੀ ਨਾ ਬਾਈ ਸਾਰਾ ਸਾਲ ਕੰਮ ਆ ਜਾਂਦੀ ਹੈ ਆਪਣੇ ਰੱਬ ਦੇ ਹੁਕਮ ਨਾਲ। ਥੋੜ੍ਹੀ ਜਿਹੀ ਜਗ੍ਹਾ ਛੱਡੀ ਹੋਈ ਹੈ ਇੱਧਰ ਘਰਾਂ ਦੇ ਮਗਰ, ਪਰ ਹੈ ਨਜ਼ਾਰੇਦਾਰ। ਵਸੀਮ ਠੀਕ ਹੈ ਨਾ ਬਾਈ, ਰੱਬ ਦੇ ਹੁਕਮ ਨਾਲ ਵੱਟਾਂ ਦੇ ਉੱਪਰ ਮੂਲੀ, ਸ਼ਲਗਮ, ਚੁਕੰਦਰ, ਹਰ ਚੀਜ਼ ਆ ਬਾਈ। <laughs> ਤਾਂ ਹੀ ਕਿਹਾ ਵੀ ਖੇਤਾਂ ਦੇ ਰਾਜੇ। ਰੱਬ ਦਾ ਸ਼ੁਕਰ ਹੈ, ਖੇਤਾਂ 'ਚ ਬੈਠਿਆਂ ਕੋਲ ਲਗਭਗ ਸਭ ਕੁਝ ਹੁੰਦਾ ਹਨਾ ਬਾਈ। ਇੱਕ ਨਮਕ ਲਿਆਉਣਾ ਪੈਂਦਾ ਆਪਾਂ ਨੂੰ ਤਾਂ ਬਾਹਰੋਂ। ਆ ਜਿਹੜੇ ਪਾਕਿਸਤਾਨ ਨਾਲ ਲੱਗਦੇ ਲਾਹੌਰ ਲਹੂਰ ਹਨਾ, ਉੱਧਰ ਤਾਂ ਕਹਿੰਦੇ ਨਮਕ ਵੀ ਨਿਕਲੀ ਜਾਂਦਾ, ਉਹਨਾਂ ਨੂੰ ਤਾਂ ਉਹਦੀ ਵੀ ਨਹੀਂ ਲੋੜ ਪੈਂਦੀ। ਆ ਬਾਈ ਹਲੇ ਆਪਣੀ ਆ ਗਿਆਰਾਂ ਇੱਕੀ ਟੈਪ ਜਿਹੜੀ ਖੜੀ ਹੈ, ਇਹ ਹਲੇ ਵੱਢਣੀ ਹੈ ਔਰ ਇਹ ਸੋਹਣਾ ਝਾੜ ਦੇ ਕੇ ਜਾਊਗੀ। ਮਤਲਬ ਜਿਹੜੀਆਂ ਦੂਸਰੀਆਂ ਇਸ ਵਾਰ ਅਗੇਤੀਆਂ ਨੇ ਤਾਂ ਝਾੜ ਦਿੱਤੇ ਨਹੀਂ ਨਾ ਇੰਨੇ। ਇਹ ਹੱਥੀਂ ਵਢਾਉਣੀ ਆ ਲੇਬਰ ਤੋਂ। ਦੂਰ ਤੱਕ ਆ ਖੇਤ ਬੜਾ ਸੋਹਣਾ, ਦੇਖੋ ਸੁਨਹਿਰੀ ਸੁਨਹਿਰੀ ਰੰਗ ਇਹਦਾ, ਇੱਧਰ ਨੂੰ ਉਹ ਤੱਕ ਆ ਜਾਂਦਾ। ਇਹ ਹਲੇ ਕੱਲ੍ਹ ਪਰਸੋਂ ਤੋਂ ਵਾਢੀ ਸਟਾਰਟ ਕਰ ਦੇਣੀ ਆ ਆਪਾਂ, ਪਰਸੋਂ ਤੋਂ ਕਰਾ ਦਾਂਗੇ ਬਸ। ਵੱਢਦੇ ਵੱਢਦੇ ਵੀ ਕਈ ਦਿਨ ਲੱਗ ਜਾਣਗੇ, ਫੇਰ ਕਿਤੇ ਜਾ ਕੇ ਕਣਕ ਬੀਜਾਂਗੇ ਆਪਾਂ ਦੇ ਵਿੱਚ। ਪਹਿਲਾਂ ਮੱਕੀ ਸੀ, ਮੱਕੀ ਦਾ ਅਚਾਰ, ਫਿਰ ਝੋਨਾ, ਫਿਰ ਕਣਕ, ਰਿਪੀਟ ਹੋਈ ਜਾਂਦਾ ਸਿਸਟਮ ਆਪਣਾ ਵਧੀਆ ਰੱਬ ਦੇ ਹੁਕਮ ਨਾਲ। ਵਧੀਆ ਵਕਤ ਜੋ ਲੰਘੀ ਜਾਂਦਾ ਬ్రో। ਹੂੰ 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 ਪਿਆਰੇ ਪਿਆਰੇ ਨਿੰਬੂ, ਪਿਆਰੇ ਪਿਆਰੇ ਨਿੰਬੂ, ਪਿਆਰੇ ਪਿਆਰੇ ਨਿੰਬੂ। ਭਾਈ ਬਹੁਤ ਸੋਹਣਾ ਨਿੰਬੂ ਆ, ਕਾਗਜ਼ੀ, ਲਾਜਵਾਬ।
ਬਿੱਲ ਆ ਗਿਆ ਆਪਣਾ ਬਾਈ। ਤੁਸੀਂ ਆਹ ਦੇਖੋ, ਤੁਸੀਂ ਆਪਣਾ ਐਲੋਵੀਰਾ ਹੀ ਐਲੋਵੀਰਾ। ਵਿੱਚੋਂ ਨਾ ਪੱਟਣ ਵਾਲੇ ਨੇ ਇਹਦੇ, ਸੰਘਣਾ ਹੋ ਗਿਆ ਜ਼ਿਆਦਾ, ਤਾਂ ਕਰਕੇ ਇਦਾਂ ਦਾ ਲੱਗ ਰਿਹਾ ਸੱਪ ਜੇ ਮਰੇ ਮਰੇ ਜੇ। ਅਦਰਵਾਈਜ਼ ਤਾਂ ਜਦੋਂ ਸੰਘਣਾ ਕਰ ਦਿੰਦੇ ਆ ਨਾ ਬੂਟਾ, ਛਿੱਦਾ ਕਰ ਦਿੰਦੇ ਆ। ਆਹ ਦੇਖੋ ਫਿਰ ਇਹਦੀ ਚੌੜਾਈ, ਫਿਰ ਪਤਾ ਲੱਗਦਾ ਪੱਤੇ ਦੀ। ਸਿੱਧਾ ਕਰਾਂਗੇ ਇਹਨੂੰ ਥੋੜਾ ਵਿੱਚੋਂ ਪੱਟਾਂਗੇ ਬੂਟੇ। ਕਿਸੇ ਵੀਰ ਨੂੰ ਚਾਹੀਦਾ ਹੋਇਆ ਤਾਂ ਜਿੰਨੇ ਮਰਜ਼ੀ ਬੂਟੇ ਹੀ ਬੂਟੇ ਦੱਸ ਦਿਓ, ਐਲੋਵੀਰਾ ਹੀ ਐਲੋਵੀਰਾ ਕਰ ਦਿਆਂਗੇ। ਹੈਲੋ ਦੋਸਤੋ, ਕਾਲਿਓ ਕਾਲਿਓ ਕਿਵੇਂ ਹੋ? ਆਪਣੇ ਕਾਲੇ ਕਾਲੇ ਵੀ ਨੇ ਜੀ, ਕੁਕੜੂ ਕੁੜੂ ਹੋਣੀ, ਕੁਕੜੂ ਕੁੜੂ ਹੋਣੀ ਭਾਈ। ਬਹੁਤ ਵੇਚਤੇ, ਬਹੁਤ ਖਾ ਲਏ। ਓਏ ਦਿਖਦੇ ਜੇ ਘੱਟ ਨੇ ਯਾਰ ਜਾਲੀ ਚ ਦੀ। ਉਹ ਦੇਖੋ, ਅੱਛਾ ਨਾ ਕੁਕੜੂ ਕੁੜੂ ਜਾਲੀ ਚ ਦਿਖ ਘੱਟ ਰਿਹਾ। ਹੈਲੋ ਸੋਲ ਜੀ, ਐ ਕੁੜੀ ਦਾ ਮਾਮਿਆ, ਇਹ ਦੇਸੀ ਕਤੂਰਾ ਭਲਾ ਹੈ ਜੀ ਆਪਣਾ। ਤੇਰੀ ਆ ਤੇਰੀ ਆ ਤੇਰੀ। ਆ ਗਿਆ ਆਪਣਾ ਸ਼ੈੱਡ ਨਾਲ ਦੀ ਨਾਲ ਹੀ ਬ్రో, ਉਸ ਦਿਨ ਦਿਖਾਇਆ ਸੀ ਹਨਾ। ਦੇਖੋ ਪਲਸਤਰ ਹੋ ਗਿਆ ਆ, ਨਾਲੀਆਂ ਬਣ ਗਈਆਂ, ਉਧਰ ਨੂੰ ਰੋਡ ਕਰਤੀ ਆ, ਉੱਚਾ ਰਹਿ ਗਿਆ ਉੱਪਰ ਤੁਰਨ ਫਿਰਨ ਨੂੰ। ਦੋਨੀ ਸਾਈਡਾਂ 'ਚੋਂ ਪਾਣੀ ਆ, ਇੱਧਰ ਨੂੰ ਗੇਟ ਕੱਢ ਲਿਆ ਘਰ ਵੱਲ ਨੂੰ, ਉਧਰ ਨੂੰ ਪਰਾਂ ਨੂੰ। ਹਾ ਹਾ ਹਾ, ਦੇਖੋ ਵੀ ਸੋਹਣਾ ਬਣ ਗਿਆ ਸਿਸਟਮ। ਇਹਦੇ ਨਾਲ ਹੀ ਇੱਧਰੋਂ ਚੱਕੀ ਦਾ ਗੋਹਾ, ਉੱਧਰ ਰੂੜੀ। ਹੁਣ ਤਾਂ ਖੈਰ ਉਧਰ ਨੂੰ ਕੱਢਾਂਗੇ ਕਿ ਗੋਬਰ ਗੈਸ ਪਲਾਂਟ ਲਾਵਾਂਗੇ ਪਿੱਛੇ ਹਲਕਾ ਜਿਹਾ। ਆ ਵੀਰ ਹੋਣੀ ਲੱਗੇ ਹੋਏ ਨੇ ਹਲੇ ਵੀ। ਚੱਕ ਦਿਓ ਬਾਈ ਚੌਂਟੇ ਹੈ। ਆਇਆ ਤੈਨੂੰ ਵੀ ਦਿਖਾਵਾਂ ਵਿੱਚ। ਇਹ ਖੜੇ ਨੇ ਜੀ ਸਾਡੇ ਇੰਜੀਨੀਅਰ ਸਾਹਿਬ ਹੈ ਜੀ, ਇਹ Advocate cum ਇੰਜੀਨੀਅਰ ਦੋਨੀ ਨੇ ਜੀ ਇਹ।
ਚੇਂਜ ਕਰ ਲਓ ਜੀ।
ਐ ਕੱਪੜੇ ਚੇਂਜ ਕਰਦੇ ਆ। ਦੇਖ ਪਹਿਲਾਂ ਸਵੀਟੀਆਂ ਦਿਖਾ ਦਾਂ, ਪਿਆਰੇ ਪਿਆਰੇ ਲੱਡੂ। ਹੈਲੋ, ਇਹ ਨੇ ਜੀ ਆਪਣੇ ਪਿਆਰੇ ਪਿਆਰੇ ਖਾਡੂ ਭੇਡੂ। ਜਦੋਂ ਇਹ ਟੱਕਰਾਂ ਮਾਰਨੀਆਂ ਸਟਾਰਟ ਕਰਦੇ ਨੇ ਨਾ, ਧਰਤੀ ਹਿਲਾ ਦਿੰਦੇ ਨੇ ਆਹ ਦੋਹੀ ਸਾਲੇ। ਇਹ ਦੋ ਲੂਟੇ ਨੇ, ਆਹ ਇੱਕ ਸਵੀਟੀ ਹੈ। ਆਪਣੀ ਮਾਣੂ ਆ ਗਈ, ਮਾਣੂ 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 ਮਾਣੂ, ਮਿਆਉ ਮਿਆਉ ਮਿਆਉ। ਤੂੰ ਇੱਧਰ ਕੀ ਕਰਦੀ ਫਿਰਦੀ ਆ ਡੰਗਰਾਂ 'ਚ? ਮਿਆਉ ਮਿਆਉ ਮਿਆਉ। ਲਾ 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 ਲਾ।